Zirakpur border ਤੇ ਵੱਡਾ ਸੜਕ ਹਾਦਸਾ, ਤੇਜ਼ ਰਫ਼ਤਾਰ ਕਾਰ ਨੇ ਨਾਕੇ ਤੇ ਪੁਲਿਸ ਕਰਮੀਆਂ ਨੂੰ ਮਾਰੀ ਟੱਕਰ, ਦੋ ਪੁਲਿਸ ਕਰਮੀਆਂ ਸਮੇਤ ਤਿੰਨ ਲੋਕਾਂ ਦੀ ਮੌਕੇ ਤੇ ਮੌਤ, ਮੁਲਜ਼ਮ ਗ੍ਰਿਫਤਾਰ। ਤੇ ਜ਼ਿਕਰ ਕਰਦੇ ਹਾਂ ਸੰਗਰੂਰ 'ਚ ਸਿਵਲ ਹਸਪਤਾਲ ਦੇ ਗਾਇਨੀ ਵਾਰਡ ਦਾ, ਜਿੱਥੇ ਗਲੂਕੋਜ਼ ਦੇ ਰਿਐਕਸ਼ਨ ਨਾਲ ਪੰਦਰਾਂ ਔਰਤਾਂ ਦੀ ਸਿਹਤ ਵਿਗੜ ਗਈ, ਜਿਸ ਕਰਕੇ ਪਰਿਵਾਰਕ ਮੈਂਬਰ ਚਿੰਤਾ 'ਚ ਪੈ ਗਏ। ਆਮ ਤੌਰ ਤੇ ਹਸਪਤਾਲਾਂ ਦੇ ਗਾਇਨੀ ਵਾਰਡ 'ਚ ਬੱਚੇ ਦਾ ਜਨਮ ਹੁੰਦਾ ਹੈ, ਜੋ ਪਰਿਵਾਰਾਂ ਦੇ ਚਿਹਰਿਆਂ ਤੇ ਖੁਸ਼ੀ ਲੈ ਕੇ ਆਉਂਦਾ ਹੈ, ਪਰ ਸੰਗਰੂਰ 'ਚ ਸਿਵਲ ਹਸਪਤਾਲ ਦੇ ਗਾਇਨੀ ਵਾਰਡ 'ਚ ਹੋਇਆ, ਜਿਸ ਨੇ ਨਾ ਸਿਰਫ ਸਿਹਤ ਸਹੂਲਤਾਂ ਤੇ ਵੱਡਾ ਸਵਾਲੀਆ ਨਿਸ਼ਾਨ ਲਾਇਆ, ਸਗੋਂ ਔਰਤਾਂ ਦੇ ਪਰਿਵਾਰਕ ਮੈਂਬਰਾਂ ਦੀਆਂ ਅੱਖਾਂ 'ਚ ਅਥਰੂ ਲਿਆ ਦਿੱਤੇ, ਜਿਸ ਦਾ ਕਾਰਨ ਬਣਿਆ ਗਲੂਕੋਜ਼, ਜਿਸ ਨੂੰ ਲਗਾਇਆ ਤਾਂ ਚੰਗੀ ਸਿਹਤ ਲਈ ਸੀ, ਪਰ ਰਿਐਕਸ਼ਨ ਹੋਣ ਕਰਕੇ ਪੰਦਰਾਂ ਔਰਤਾਂ ਦੀ ਸਿਹਤ ਵਿਗੜ ਗਈ, ਜਿਨ੍ਹਾਂ ਨੇ ਕੁਝ ਸਮਾਂ ਪਹਿਲਾਂ ਹੀ ਬੱਚੇ ਨੂੰ ਜਨਮ ਦਿੱਤਾ ਸੀ। ਇਸ ਮੌਕੇ ਔਰਤਾਂ ਦੇ ਨਾਲ ਆਏ ਪਰਿਵਾਰਕ ਮੈਂਬਰ ਭਾਵੁਕ ਹੋ ਗਏ ਤੇ ਰੋ ਰੋ ਕੇ ਪੂਰੀ ਘਟਨਾ ਬਿਆਨ ਕੀਤੀ।
ਬਹੁਤ ਬੁਰੀ ਤਰ੍ਹਾਂ ਹਾਲਤ ਸੀ ਉਹਦੀ, ਬਿਲਕੁਲ ਉਹਦੀ ਆਕਸੀਜਨ ਬੰਦ ਹੋ ਗਈ, ਹਾਰਟ ਬੰਦ ਹੋ ਗਿਆ ਬਿਲਕੁਲ।
ਹੁਣ ਹੁਣ ਕਿਵੇਂ ਨੇ? ਤੁਸੀਂ ਜਾ ਕੇ ਦੇਖ ਕੇ ਆਓ। ਇੱਕ ਪਾਸੇ ਤਾਂ ਖੁਸ਼ੀ ਦਾ ਮਾਹੌਲ ਹੁੰਦਾ, ਘਰ ਦੇ ਵਿੱਚ ਬੱਚਾ ਆਉਂਦਾ, ਤਾਂ ਦੂਜੇ ਪਾਸੇ
ਦੂਜੇ ਪਾਸੇ ਤਾਂ ਅੱਜ ਇਹੀ ਹੋ ਗਿਆ ਸੀ ਵੀ ਬਚਦੀ ਨਹੀਂ, ਰੋਣਾ ਹੀ ਪੈ ਗਿਆ ਸੀ। ਦੁਖੀ ਹੋਇਆ ਜੀ। ਪਹਿਲੀ ਗੱਲ ਤਾਂ ਵੀ ਜਿਨ੍ਹਾਂ ਨੂੰ ਕਿਹਾ ਉਹਨਾਂ ਨੂੰ ਇੰਜੈਕਸ਼ਨ ਦੇਖ ਕੇ ਲਗਾਉਣੇ ਚਾਹੀਦੇ ਨੇ ਨਾ। ਸਾਰੇ ਪੇਸ਼ੈਂਟ ਹੀ ਇੰਨੇ ਵਿਚਾਰੇ, ਪਹਿਲਾਂ ਸਾਡਾ ਹੋਇਆ, ਉਸ ਤੋਂ ਬਾਅਦ ਸਾਰੇ ਵਾਰਡ ਦੇ ਵਿੱਚ ਇੱਕ ਇੱਕ ਕਰਕੇ ਚੀਕਾਂ ਮਾਰਨੀਆਂ ਸ਼ੁਰੂ ਕਰ।
ਔਰਤਾਂ ਦੀ ਸਿਹਤ ਵਿਗੜੀ ਤਾਂ ਹਸਪਤਾਲ ਪ੍ਰਸ਼ਾਸਨ ਤੁਰੰਤ ਐਕਸ਼ਨ 'ਚ ਆਇਆ। ਸੀਨੀਅਰ ਮੈਡੀਕਲ ਅਫਸਰ ਮੌਕੇ ਤੇ ਪਹੁੰਚੇ ਤੇ ਸਾਰੀਆਂ ਔਰਤਾਂ ਦੇ ਰਿਕਵਰੀ ਦੀ ਗੱਲ ਕਹੀ। ਉਧਰ ਹਸਪਤਾਲ ਪਹੁੰਚੇ ਐਸਡੀਐਮ ਨੇ ਵੀ ਔਰਤਾਂ ਦਾ ਹਾਲ ਚਾਲ ਜਾਣਿਆ।
ਨਹੀਂ ਨਹੀਂ ਐਕਸਪਾਇਰੀ ਨਹੀਂ, ਅਹ ਠੀਕ ਹੈ, ਕਿਉਂਕਿ ਕੰਜੰਪਸ਼ਨ ਬਹੁਤ ਹੈ ਨਾਰਮਲ ਸੇਲਾਈਨ ਦੀ, ਹਜ਼ਾਰਾਂ ਬੋਤਲਾਂ ਰੋਜ਼ ਦੀਆਂ ਲੱਗਦੀਆਂ ਨੇ। ਚਲੋ ਕਿਸੇ ਬੈਚ ਦੇ ਵਿੱਚ ਹੋ ਸਕਦਾ ਕੋਈ ਪ੍ਰੋਬਲਮ ਆ ਗਈ ਹੋਵੇ, ਰਿਐਕਸ਼ਨ ਇੱਕ ਨੂੰ ਨਹੀਂ ਕਾਫੀ ਪੇਸ਼ੈਂਟਾਂ ਨੂੰ ਹੋਏਗਾ।
ਕਿੰਨੇ ਮਰੀਜ਼ ਸੀਰੀਅਸ ਨੇ ਜੀ?
ਕਿੰਨੇ ਪੇਸ਼ੈਂਟ ਸੀਰੀਅਸ ਨੇ?
ਨਹੀਂ, ਵੈਕਸੀਨ ਨਹੀਂ ਸੀ, ਨਾਰਮਲ ਸੇਲਾਈਨ ਗਲੂਕੋਜ਼ ਦੀ ਬੋਤਲ ਜਿਹੜੀ ਹੁੰਦੀ ਹੈ।
ਅੱਛਾ ਜੀ, ਕਿੰਨੇ ਪੇਸ਼ੈਂਟ ਸੀਰੀਅਸ ਨੇ, ਕਿੰਨੇ ਰੈਫਰ ਕੀਤਾ ਜਾ ਰਿਹਾ ਜੀ ਹੁਣ?
ਨਹੀਂ, ਪੇਸ਼ੈਂਟ ਸਾਡੇ ਸਾਰੇ ਤਕਰੀਬਨ ਰਿਕਵਰ ਕਰ ਗਏ ਤੇ ਇੱਕ ਪੇਸ਼ੈਂਟ ਸਾਡਾ ਸਾਡਾ ਥੋੜਾ ਸਿੱਕ ਹੈ, ਬਟ ਉਹ ਵੀ ਹੁਣ ਰਿਕਵਰੀ ਫੇਜ਼ ਦੇ ਵਿੱਚ ਹੈ, ਉਹਨੂੰ ਵੀ ਅਸੀਂ ਕਰ ਰਹੇ ਹਾਂ ਆਕਸੀਜਨ।
ਤੇ ਪੇਸ਼ੈਂਟ ਦੀ ਜਿਹੜੀ ਹਾਲਤ ਹੈ ਬਿਲਕੁਲ ਸਥਿਰ ਹੈ, ਕੋਈ ਘਬਰਾਉਣ ਵਾਲੀ ਗੱਲ ਨਹੀਂ। ਅਸੀਂ ਪੇਸ਼ੈਂਟ ਨੂੰ ਮਿਲ ਕੇ ਵੀ ਆਏ ਹਾਂ ਤੇ ਉਹਨਾਂ ਨੂੰ ਹੌਸਲਾ ਵੀ ਦਿੱਤਾ ਤੇ ਉਹਨਾਂ ਦੇ ਜਿਹੜੇ ਨਾਲ ਪਰਿਵਾਰ ਦੇ ਨਾਲ ਰਿਸ਼ਤੇਦਾਰ ਹੈ ਉਹਨਾਂ ਨੂੰ ਵੀ ਹੌਸਲਾ ਦਿੱਤਾ ਤੇ ਸਾਡੇ ਕਾਬਲ ਡਾਕਟਰ ਨੇ, ਇਹਨਾਂ ਨੇ ਬੜੇ ਟਾਈਮਲੀ ਇਹਨਾਂ ਦੀ ਕੇਅਰ ਕਰਕੇ ਇਹਨਾਂ ਨੂੰ ਸੰਭਾਲ ਲਿਆ ਤੇ ਕੋਈ ਖਤਰੇ ਵਾਲੀ ਕੋਈ ਗੱਲ ਨਹੀਂ ਹੈ। ਇਹਨਾਂ ਨੇ ਮੈਂ ਇਹਨਾਂ ਤੋਂ ਪਤਾ ਕੀਤਾ, ਇਹਨਾਂ ਨੇ ਜਿਹੜਾ ਹੈਗਾ ਫਿਲਹਾਲ ਸੀਲ ਕਰਕੇ ਭੇਜਿਆ ਹੈਗਾ ਤੇ ਰਿਪੋਰਟ ਭੇਜੀ ਹੈ ਚੀਫ ਸਿਵਲ ਸਰਜਨ ਦੇ ਸਾਹਿਬ ਦੇ ਰਾਹੀਂ ਗਵ- ਸਰਕਾਰ ਦੇ ਧਿਆਨ ਵਿੱਚ ਲਿਆਂਦਾ। ਜੋ ਵੀ ਕਾਰਵਾਈ ਬਣਦੀ ਕਾਰਵਾਈ ਹੋਊਗੀ, ਇਹ ਮੈਡੀਕਲੀ।
ਜ਼ਿਕਰ ਹੋਇਆ ਕਿ ਬੀਤੇ ਦਿਨੀ ਅੰਮ੍ਰਿਤਸਰ ਦੇ ਸਿਵਲ ਹਸਪਤਾਲ 'ਚ ਵੀ ਅਜਿਹਾ ਹੀ ਮਾਮਲਾ ਸਾਹਮਣੇ ਆਇਆ ਸੀ, ਜਿੱਥੇ ਡ੍ਰਿਪ ਲੱਗਦਿਆਂ ਹੀ ਮਰੀਜ਼ ਤੜਫਣ ਲੱਗੇ ਤੇ ਉਹਨਾਂ ਦੇ ਸਰੀਰ 'ਚ ਕੰਬਣੀ ਛਿੜ ਗਈ ਸੀ। ਸੰਗਰੂਰ ਤੋਂ ਚਰਨਜੀਤ ਕੌਸ਼ਲ, news eighteen Punjab.
ਤੇ ਸੰਗਰੂਰ ਮਾਮਲੇ ਤੋਂ ਬਾਅਦ ਸਿਹਤ ਮੰਤਰੀ ਐਕਸ਼ਨ ਚ ਆਏ ਨੇ। ਉਹਨਾਂ ਕਿਹਾ ਕਿ ਅਸੀਂ ਗਲੂਕੋਜ਼ ਦੇ ਖਾਸ ਬੈਚ ਪੰਜਾਬ ਚੋਂ ਇਕੱਠੇ ਕਰ ਰਹੇ ਹਾਂ, ਉਹ ਸਾਰੇ ਬੈਚ ਵਾਪਸ ਮੰਗਵਾ ਰਹੇ ਹਾਂ, ਅਸੀਂ ਉਸ ਦੀ ਪੂਰੀ ਜਾਂਚ ਕਰਾਂਗੇ, ਜੇ ਕੁਝ ਵੀ ਗਲਤ ਹੋਇਆ ਤਾਂ ਸਖਤ ਕਾਰਵਾਈ ਕੀਤੀ ਜਾਏਗੀ।
ਜੀ, ਸੰਗਰੂਰ ਦੇ ਵਿੱਚ ਕੁਝ ਪੰਦਰਾਂ ਪੇਸ਼ੈਂਟਸ ਨੂੰ ਜਿਹੜਾ ਹੈਗਾ ਉਹ ਆਈਵੀ ਫਲੂਇਡ, ਜਿਹਨੂੰ ਅਸੀਂ ਗਲੂਕੋਸ ਵੀ ਕਹਿੰਦੇ ਹਾਂ, ਨਾਰਮਲ ਸਲਾਈਨ ਨਾਲ ਰਿਐਕਸ਼ਨ ਹੋਇਆ ਸੀਗਾ, ਤੇ ਉਹ ਸਾਰੇ ਜਿਹੜੇ ਪੇਸ਼ੈਂਟਸ ਹੈ ਅਸੀਂ ਉਹ ਬੰਦ ਕਰਕੇ ਉਹਦੇ ਨਾਲ ਜਿਹੜੀ ਐਮਰਜੈਂਸੀ ਜਿਹੜੀ ਸਾਡੀ ਮੈਡੀਸਨ ਦੇ ਨਾਲ ਉਹ ਸਾਰੇ ਠੀਕ ਹੈਗੇ ਆ। ਉਹਨਾਂ ਨੂੰ ਕਿਸੇ ਨੂੰ ਕੋਈ ਇਸ ਵੇਲੇ ਕੋਈ ਦਿੱਕਤ ਨਹੀਂ ਹੈ। ਲੇਕਿਨ ਅਸੀਂ ਉਹ ਜਿਹੜੇ ਪਾਰਟਿਕੂਲਰ ਬੈਚ ਹੈਗੇ ਆ ਮੈਡੀਸਨ ਦੇ, ਉਹ ਸਾਰੇ ਪੰਜਾਬ ਚੋਂ ਵਿਡਰਾਅ ਕਰ ਰਹੇ ਹਾਂ, ਉਹਨਾਂ ਦੀ ਟੈਸਟਿੰਗ ਕਰਵਾ ਰਹੇ ਹਾਂ ਔਰ ਟੈਸਟਿੰਗ ਦੀ ਰਿਪੋਰਟ ਤੋਂ ਆਉਣ ਤੋਂ ਬਾਅਦ ਜੇ ਕਿਸੇ ਲੈਵਲ ਤੇ, ਜਿਹੜੇ ਵੀ ਲੈਵਲ ਤੇ ਕੋਈ ਲੈਪਸ ਹੋਏਗਾ, ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏਗੀ। ਸੋ ਫਿਲਹਾਲ ਮੈਂ ਜਿਹੜੇ ਉਹ ਪਾਰਟਿਕੂਲਰ ਸਾਰੇ ਬੈਚ ਹੈਗੇ ਆ, ਉਹ ਸਾਰੇ ਪੰਜਾਬ ਚੋਂ ਵਿਡਰਾਅ ਕਰ ਰਿਹਾ ਔਰ ਉਹਦੀ ਜਿਹੜੀ ਇਨਫੋਰਮੇਸ਼ਨ ਹੈ ਮੈਂ ਪਬਲਿਕ ਡੋਮੇਨ ਤੇ ਪਾ ਰਿਹਾ ਵੀ ਕਿਹੜੀ ਮੈਡੀਸਨ ਹੈ, ਕਿਹੜੀ ਕੰਪਨੀ ਦੀ ਆ, ਤੇ ਉਹਦੀ ਜਿਹੜੀ ਅੱਗੇ ਪੂਰੀ ਉਹਦੀ ਮਤਲਬ ਜਾਂਚ ਕਰਕੇ, ਇਨਕੁਆਇਰੀ ਕਰਕੇ ਉਹਦੇ ਬਹੁਤ ਸਖਤ ਤੋਂ ਸਖਤ ਐਕਸ਼ਨ ਲਿਆ ਜਾਏਗਾ।
ਤੇ ਉਧਰ ਪੰਜਾਬ ਦੇ ਹੈਲਥ ਸੈਕਟਰੀ ਡਾਕਟਰ ਕੁਮਾਰ ਰਾਹੁਲ ਸੰਗਰੂਰ ਹਸਪਤਾਲ ਪਹੁੰਚੇ ਨੇ। ਜਿਹੜੀਆਂ ਬਿਮਾਰ ਮਹਿਲਾਵਾਂ ਨੇ ਉਹਨਾਂ ਦੇ ਨਾਲ ਗੱਲਬਾਤ ਕੀਤੀ ਗਈ ਹੈ। ਐਸਐਮਓ ਤੋਂ ਮਾਮਲੇ ਦੀ ਪੂਰੀ ਜਾਣਕਾਰੀ ਲਈ ਹੈ। ਡਾਕਟਰ ਕੁਮਾਰ ਰਾਹੁਲ ਨੇ ਕਿਹਾ ਕਿ ਪੰਜਾਬ 'ਚ ਇਸ ਗਲੂਕੋਜ਼ ਨੂੰ ਬੈਨ ਕੀਤਾ ਗਿਆ ਹੈ, ਪੰਜਾਬ ਦੇ ਕਿਸੇ ਹਸਪਤਾਲ 'ਚ ਇਸ ਗਲੂਕੋਜ਼ ਦੀ ਵਰਤੋਂ ਹੁਣ ਨਹੀਂ ਹੋਏਗੀ ਔਰ ਗਲੂਕੋਜ਼ ਦੇ ਸੈਂਪਲ ਵੀ ਲਏ ਗਏ।
ਅੱਜ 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 ਸਵੇਰੇ ਚੌਦਾਂ ਪੇਸ਼ੈਂਟ ਜਿਹੜੇ ਸੀਗੇ, ਉਹਨਾਂ ਨੂੰ ਨਾਰਮਲ ਰੂਟੀਨ ਦੇ ਵਿੱਚ ਜਿਹੜਾ ਸਲਾਈਨ ਲਗਾ ਰਹੇ ਸੀਗੇ, ਉਹ ਲਗਾ ਕੇ ਥੋੜੀ ਦੇਰ ਬਾਅਦ ਪੇਸ਼ੈਂਟ ਨੂੰ ਥੋੜੀ ਐਲਰਜੀਕ ਰਿਐਕਸ਼ਨ ਹੋਈ, ਉਹਨਾਂ ਨੇ ਰਿਪੋਰਟ ਕੀਤਾ ਤੇ ਡਾਕਟਰ ਜਿਹੜੇ ਇੱਥੇ ਸੀਗੇ ਉਹਨਾਂ ਨੇ ਉਹਨਾਂ ਨੂੰ ਅਟੈਂਡ ਕਰ ਲਿਆ ਹੈਗਾ। ਮੈਂ ਚੌਦਾਂ ਪੇਸ਼ੈਂਟ ਜਿਹੜੇ ਹੈਗੇ ਉਹਨਾਂ ਨੂੰ ਅਹ, ਸਭ ਨੂੰ ਮਿਲ ਕੇ ਮੈਂ ਆਇਆ ਮੈਂ ਤੁਹਾਡੇ ਸਾਹਮਣੇ। ਉਹਦੇ ਵਿੱਚ ਦੋ ਤਿੰਨ ਪੇਸ਼ੈਂਟ ਦੀ ਤਬੀਅਤ ਥੋੜੀ ਜ਼ਿਆਦਾ ਖਰਾਬ ਸੀ, ਲੇਕਿਨ ਸਾਰਾ ਇਹਨਾਂ ਨੇ ਮੈਨੇਜ ਕਰ ਲਿਆ ਤੇ ਹੈਂਡਲ ਕਰ ਲਿਆ, ਕਿਤੇ ਰੈਫਰ ਕਰਨ ਦੀ ਲੋੜ ਨਹੀਂ ਪਈ। ਤੇ ਨਾਲ ਹੀ ਜਿਹੜਾ ਸਲਾਈਨ ਯੂਜ਼ ਕੀਤਾ ਗਿਆ, ਉਹ ਅਸੀਂ ਸਾਰੇ ਪੰਜਾਬ ਦੇ ਵਿੱਚ ਰੋਕਤਾ ਹੈਗਾ, ਉਹ ਕਿਤੇ ਵੀ ਯੂਜ਼ ਨਹੀਂ ਹੋ ਰਿਹਾ ਹੈ ਐਜ਼ ਔਨ ਨਾਓ। ਤੇ ਮੈਂ- ਅਸੀਂ ਉਹਨੂੰ ਸ- ਸਾਡੇ ਡਰੱਗ ਇੰਸਪੈਕਟਰ ਆ ਗਏ ਹੈਗੇ, ਉਹ ਲੈ ਕੇ ਜਾ ਰਹੇ ਹੈ, ਉਨ- ਉਹਦੀ ਅਸੀਂ ਜਾਂਚ ਕਰਾਵਾਂਗੇ ਤੇ ਕਾਰਵਾਈ ਕਰਾਂਗੇ ਜੀ।
ਤੇ ਉਧਰ ਸੰਗਰੂਰ ਤੋਂ ਵਿਧਾਇਕ ਨਰਿੰਦਰ ਕੌਰ ਭਰਾਜ ਵੀ ਸੰਗਰੂਰ ਦੇ ਸਿਵਲ ਹਸਪਤਾਲ ਪਹੁੰਚੇ ਔਰ ਉਹਨਾਂ ਵੱਲੋਂ ਵੀ ਮਹਿਲਾਵਾਂ ਦਾ ਹਾਲ ਚਾਲ ਜਾਣਿਆ ਗਿਆ।
ਅ, ਬਿਲਕੁਲ ਮੈਂ civil hospital sangrur ਹੁਣ ਜਿਹੜੀ, ਕਿਉਂਕਿ ਇਮੀਡੀਏਟਲੀ ਮੇਰੇ ਕੋਲ ਇੱਕ ਖਬਰ ਪਹੁੰਚੀ ਸੀ ਕਿ ਜਿਹੜੀਆਂ ਅ, ਗਰਭਵਤੀ ਔਰਤਾਂ ਨੇ ਆਫਟਰ ਡਿਲੀਵਰੀ ਜਦੋਂ ਉਹਨਾਂ ਨੂੰ ਜਿਹੜੀ ਐਨ ਐਸ ਅਸੀਂ ਕਹਿ ਦਈਏ ਨਾਰਮਲ ਸਲਾਈਨ ਜਿਹੜਾ ਦਿੱਤਾ ਗਿਆ ਡਿਲੀਵਰੀ ਤੋਂ ਬਾਅਦ, ਤੇ ਉਹਦੇ ਜਿਹੜੇ ਨੈਗੇਟਿਵ ਜਿਹੜਾ ਉਹਦਾ ਰਿਐਕਸ਼ਨ ਜਿਹੜਾ ਮਿਲਣ ਮਿਲਿਆ। ਸੋ ਮੈਂ ਇਮੀਡੀਏਟਲੀ ਮੈਂ ਹਲਕੇ ਦੇ ਵਿੱਚ ਹੀ ਸੀ ਤੇ ਅੱਜ ਉਹਨਾਂ ਦਾ ਹੁਣੀ ਆ ਕੇ ਮੈਂ ਹਾਲ ਚਾਲ ਜਾਣਿਆ ਤੇ ਚੌਦਾਂ ਲੇਡੀਜ਼ ਸੀਗੀਆਂ, ਜਿਨ੍ਹਾਂ ਦੇ ਵਿੱਚੋਂ ਅ, ਬ- ਬਾਕੀ ਸਾਰੇ ਗਿਆਰਾਂ ਵੈਸੇ ਠੀਕ ਹੈ, ਤਿੰਨ ਨੂੰ ਥੋੜੀ ਜਿਹੜੇ ਪ੍ਰੋਬਲਮ ਜ਼ਿਆਦਾ ਆਈ ਸੀਗੀ, ਉਹ ਵੀ ਜਿਹੜੇ ਹੁਣ ਸਟੇਬਲ ਨੇ। ਉਹਨਾਂ ਦਾ ਮੈਂ ਹਾਲ ਜਿਹੜਾ ਜਾਣ ਕੇ ਆਈ ਹਾਂ। ਮੇਰੇ ਨਾਲ ਸਿਵਲ ਸਰਜਨ ਔਰ ਸਾਡੇ ਜਿਹੜੇ ਐਸਐਮਓ ਨੇ, ਸਾਰੇ ਨਾਲ ਡਾਕਟਰਾਂ ਦੀ ਸਾਰੀ ਟੀਮ ਹੈਗੀ ਆ। ਸੋ ਇਹਦਾ ਜਿਹੜਾ ਮੇਨਲੀ ਜੋ ਅ, ਹੁਣ ਤੱਕ, ਕਿਉਂਕਿ ਬਾਕੀ ਤਾਂ ਸਾਰਾ ਜਾਂਚ ਤੋਂ ਬਾਅਦ ਪਤਾ ਚੱਲੂਗਾ, ਅ, ਜਿਹੜਾ ਇਹ ਐਨਐਸ ਆ ਜਿਹੜਾ ਉਹ ਨਾਰਮਲ ਸਲਾਈਨ ਹੁੰਦਾ, ਜਿਹੜਾ ਆਪਾਂ ਜਿਹਨੂੰ ਨਾਰਮਲ ਆਮ ਭਾਸ਼ਾ 'ਚ ਗਲੂਕੋਜ਼ ਕਹਿ ਲਈਏ, ਕਿ ਡਿਲੀਵਰੀ ਤੋਂ ਬਾਅਦ ਜਦੋਂ ਇੰਜੈਕਸ਼ਨ ਵਗੈਰਾ ਦਿੱਤੇ ਜਾਂਦੇ ਆ ਤਾਂ ਉਹਦੇ ਵਿੱਚ ਪਾ ਕੇ ਦਿੱਤੇ ਜਾਂਦੇ ਆ। ਸੋ ਉਹ ਜਿਹੜਾ ਬੈਚ ਸੀਗਾ, ਸੱਤ ਬੈਚ ਨੇ ਜਿਹੜੇ ਅਲੱਗ-ਅਲੱਗ ਬੈਚਸ ਦੇ ਵਿੱਚ ਉਹ ਆਉਂਦਾ। ਜਦੋਂ ਇੱਕ ਕੁਆਂਟੀਟੀ ਦੇ ਵਿੱਚ ਕੋਈ ਮੈਡੀਸਨ ਤਿਆਰ ਹੁੰਦੀ ਹੈ ਤਾਂ ਉਹਨੂੰ ਇੱਕ ਬੈਚ ਦਾ ਜਿਹੜਾ ਨਾਮ ਦਿੱਤਾ ਜਾਂਦਾ। ਸੋ ਸੱਤ ਬੈਚ ਐਸੀ ਜਿਹਦੇ ਚੋਂ ਇੱਕ ਦੋ ਦਾ ਜਿਹੜਾ ਰਿਐਕਸ਼ਨ ਹੈ ਜਿਹੜਾ ਉਹ ਜਿਹੜਾ ਮਿਲਿਆ। ਸੋ ਕ- ਸਾਡੇ ਮਿਨਿਸਟਰ ਸਾਹਿਬ ਨੇ, ਡਾਕਟਰ ਬਲਵੀਰ ਜੀ ਨੇ, ਸਿਹਤ ਮੰਤਰੀ, ਉਹਨਾਂ ਦੇ ਨਾਲ ਵੀ ਗੱਲ ਹੋਈ ਹੈ ਔਰ ਜਿਹੜੇ ਡਾਇਰੈਕਟਰ ਨੇ, ਮੈਡਮ ਨੇ, ਉਹਨਾਂ ਦੇ ਨਾਲ ਵੀ ਗੱਲ ਹੋਈ ਹੈ। ਜਿਹੜੇ ਉਹ ਬੈਚ ਸੀਗੇ ਉਹਨਾਂ ਨੂੰ ਸੀਲ ਕਰ ਲਿਆ ਗਿਆ ਔਰ ਉਹਦੀ ਜਿਹੜੀ ਜਾਂਚ ਦੇ ਲਈ ਉਹਨਾਂ ਨੂੰ ਜਿਹੜਾ ਭੇਜਿਆ ਜਾਊਗਾ।
ਤੇ ਗੁਰੂ ਰਾਮਦਾਸ ਸਰਾਂ 'ਚ ਹੋਏ ਹਮਲੇ ਤੇ ਐਸਜੀਪੀਸੀ ਨੇ ਨਾਰਾਜ਼ਗੀ ਜਤਾਈ ਹੈ। ਉਹਨਾਂ ਕਿਹਾ ਕਿ ਪੁਲਿਸ ਹਮਲਾਵਰ ਦੇ ਖਿਲਾਫ ਸਖਤ ਕਾਰਵਾਈ ਕਰੇ ਔਰ ਮੁਲਜ਼ਮ ਦੀ ਪਛਾਣ ਨਸ਼ਰ ਕੀਤੀ ਜਾਵੇ। ਐਸਜੀਪੀਸੀ ਨੇ ਇਸ ਘਟਨਾ ਦੇ ਪਿੱਛੇ ਗਹਿਰੀ ਸਾਜ਼ਿਸ਼ ਦੱਸਿਆ ਹੈ ਔਰ ਉਹਨਾਂ ਕਿਹਾ ਕਿ ਲੋਕਾਂ ਦੇ ਵਿੱਚ ਦਹਿਸ਼ਤ ਫੈਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਸਮੁੱਚਾ ਪ੍ਰਬੰਧ ਜਿਹੜਾ ਜ਼ਖਮੀਆਂ ਦੇ ਇਲਾਜ ਦਾ ਉਹ ਸੰਸਥਾ ਵੱਲੋਂ ਚੱਕਿਆ ਜਾਏਗਾ, ਇਹ ਵੀ ਐਸਜੀਪੀਸੀ ਨੇ ਕਿਹਾ ਹੈ।
ਸ਼੍ਰੀ ਰਾਮਦਾਸ ਸਰਾਂ 'ਚ ਪ੍ਰਵਾਸੀ ਮਜ਼ਦੂਰ ਨੇ ਆਤੰਕ ਮਚਾ ਦਿੱਤਾ ਹੈ, ਜਿੱਥੇ ਲੋਹੇ ਦੀ ਰਾਡ ਦੇ ਨਾਲ ਨਾ ਕੇਵਲ ਹਮਲਾਵਰ ਨੇ ਸੰਗਤ ਤੇ ਹਮਲਾ ਕੀਤਾ ਹੈ, ਬਲਕਿ ਚਾਰ ਲੋਕਾਂ ਨੂੰ ਜ਼ਖਮੀ ਵੀ ਕਰ ਦਿੱਤਾ ਹੈ, ਜਿਸ ਨੂੰ ਐਸਜੀਪੀਸੀ ਦੇ ਦੋ ਮੁਲਾਜ਼ਮਾਂ ਨੇ ਕਾਬੂ ਕਰ ਮਾਹੌਲ ਨੂੰ ਸ਼ਾਂਤ ਕਰਨ ਦੀ ਕੋਸ਼ਿਸ਼ ਕੀਤੀ ਹੈ। ਤਸਵੀਰਾਂ ਅੰਮ੍ਰਿਤਸਰ ਦੇ ਸੱਚਖੰਡ ਸ਼੍ਰੀ ਹਰਮੰਦਰ ਸਾਹਿਬ ਦੀਆਂ ਨੇ, ਜਿੱਥੇ ਸਰਾਂ 'ਚ ਜੁਲਫਾਨ ਨਾਮ ਦੇ ਵਿਅਕਤੀ ਨੇ ਝਗੜਾ ਹੋਣ ਤੋਂ ਬਾਅਦ ਲੋਹੇ ਦੀ ਰਾਡ ਦੇ ਨਾਲ ਕਰੀਬ ਚਾਰ ਲੋਕਾਂ ਤੇ ਹਮਲਾ ਕਰ ਦਿੱਤਾ ਹੈ, ਜਿਸ ਨਾਲ ਸੰਗਤ 'ਚ ਦਹਿਸ਼ਤ ਫੈਲ ਗਈ ਤੇ ਐਸਜੀਪੀਸੀ ਮੁਲਾਜ਼ਮਾਂ ਨੇ ਹਮਲਾਵਰ ਨੂੰ ਕਾਬੂ ਕਰਕੇ ਪੁਲਿਸ ਦੇ ਹਵਾਲੇ ਕਰ ਦਿੱਤਾ ਹੈ।
ਗੁਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਾਲਿਆਂ ਨੇ ਬੰਦਾ ਸਾਡੇ ਹਵਾਲੇ ਕੀਤਾ ਜਲਪਾਨ ਨਾਂ ਦਾ, ਤੇ ਬੇਸਿਕਲੀ ਹਰਿਆਣੇ ਤੋਂ ਲਾਈਨ ਹੋਣਾ ਹੈ। ਅੰਦਰ ਕੋਈ ਝਗੜਾ ਹੋਇਆ, ਹੁਣ ਅਸੀਂ ਵੈਰੀਫਾਈ ਕਰ ਰਹੇ ਹਾਂ। ਵੈਰੀਫਾਈ ਕਰਕੇ ਤੇ ਜੋ ਵੀ ਕਾਨੂੰਨ ਅਨੁਸਾਰ ਬਣਦੀ ਕਾਰਵਾਈ ਕੀਤੀ ਜਾਏਗੀ।
ਲੋਕ ਜ਼ਖਮੀ ਵੀ ਹੋਏ ਜਿਹਦੇ ਵਿੱਚ?
ਹਾਂਜੀ, ਦੋਨੋਂ ਪਾਸੇ ਹੀ ਆ, ਉਹ ਵੀ ਜ਼ਖਮੀ ਆ, ਉਹ ਵੀ ਜ਼ਖਮੀ, ਦੋਨੋਂ ਪਾਸੇ ਹੀ ਜੀ। ਝਗੜੇ 'ਚ ਤੇ ਫਿਰ ਦੋਨੋਂ ਪਾਸੇ ਜ਼ਖਮੀ ਆ।
ਸੰਗਤ ਨੂੰ ਮਾਰਿਆ ਇਹਨੂੰ?
ਨਹੀਂ, ਉਹ ਵੈਰੀਫਾਈ ਕਰ ਰਹੇ ਹਾਂ ਨਾ ਕਿਹਦੇ ਨਾਲ ਕੀ ਗੱਲ ਹੋਈ ਹੈ।
ਸ਼ੁਰੂਆਤ ਕੀ ਹੋਈ ਮਾਮਲੇ ਦੀ ਸੀ?
ਹਾਂਜੀ, ਇਹ ਸਾਰੀ ਚੀਜ਼ ਵੈਰੀਫਾਈ ਕਰਾਂਗੇ, ਉਸ ਤੋਂ ਬਾਅਦ ਫਿਰ ਤੁਹਾਨੂੰ ਦੱਸਾਂਗੇ।
ਫਿਲਹਾਲ ਪੁਲਿਸ ਵੱਲੋਂ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ ਤੇ ਪਤਾ ਲਗਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਆਖਿਰ ਹਮਲੇ ਦੀ ਅਸਲ ਵਜ੍ਹਾ ਕੀ ਸੀ। ਅੰਮ੍ਰਿਤਸਰ ਤੋਂ ਅਮਿਤ ਸ਼ਰਮਾ ਦੀ ਰਿਪੋਰਟ, News18 Punjab.
ਤੇ ਖਬਰ ਬਠਿੰਡਾ ਦੇ ਭੁੱਚੋ ਮੰਡੀ ਤੋਂ, ਜਿੱਥੇ ਛੇ ਲੁਟੇਰਿਆਂ ਦਾ ਪੁਲਿਸ ਦੇ ਨਾਲ ਐਨਕਾਊਂਟਰ ਹੋਇਆ, ਜਿਸ 'ਚ ਇੱਕ ਬਦਮਾਸ਼ ਜ਼ਖਮੀ ਹੋ ਗਿਆ, ਜਦਕਿ ਪੰਜ ਨੂੰ ਪੁਲਿਸ ਨੇ ਕਾਬੂ ਕਰ ਲਿਆ।
ਫੌਜ ਦੀ ਏ ਕੇ ਸੰਤਾਲੀ ਦੇ ਨਾਲ ਇਹਨਾਂ ਮੁਲਜ਼ਮਾਂ ਨੇ ਗਿਆਰਾਂ ਮਾਰਚ ਨੂੰ ਬਠਿੰਡਾ ਦੇ ਗ੍ਰੀਨ ਹੋਟਲ ਦੇ ਵਿੱਚ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਸੀ। ਪੁਲਿਸ ਨੇ ਇਹਨਾਂ ਦੇ ਖਿਲਾਫ ਐਕਸ਼ਨ ਲਿਆ, ਬਠਿੰਡਾ ਦੀ ਭੁੱਚੋ ਮੰਡੀ ਦੇ ਵਿੱਚ ਐਨਕਾਊਂਟਰ ਕਰ ਦਿੱਤਾ। ਬਦਮਾਸ਼ਾਂ ਨੇ ਪੁਲਿਸ ਨੂੰ ਦੇਖ ਕੇ ਫਾਇਰਿੰਗ ਕੀਤੀ। ਜਵਾਬ ਦੇ ਵਿੱਚ ਪੁਲਿਸ ਨੇ ਜਵਾਬੀ ਕਾਰਵਾਈ ਕਰਦਿਆਂ ਗੋਲੀਆਂ ਚਲਾਈਆਂ, ਜਿਸ ਚੋਂ ਇੱਕ ਗੋਲੀ ਬਦਮਾਸ਼ਾਂ ਦੀ ਕਾਰ ਤੇ ਲੱਗੀ ਤੇ ਦੂਜੀ ਗੋਲੀ ਦੇ ਨਾਲ ਇੱਕ ਲੁਟੇਰਾ ਜ਼ਖਮੀ ਹੋ ਗਿਆ, ਜਿਸ ਨੂੰ ਪੁਲਿਸ ਨੇ ਹਸਪਤਾਲ ਦਾਖਲ ਕਰਵਾ ਦਿੱਤਾ ਹੈ ਤੇ ਬਾਕੀ ਦੇ ਪੰਜ ਬਦਮਾਸ਼ਾਂ ਨੂੰ ਗ੍ਰਿਫਤਾਰ ਕਰ ਲਿਆ ਹੈ।
ਇਹ ਮਿਤੀ ਗਿਆਰਾਂ ਤਰੀਕ ਨੂੰ ਇੱਕ ਭੁੱਚੋ ਦੇ ਵਿੱਚ ਹੋਟਲ ਹੈ ਗ੍ਰੀਨ ਨਾਮ ਦਾ, ਜੇ ਉਹਦੇ ਵਿੱਚ ਇਹ ਕੁਝ ਬੰਦੇ ਅੰਦਰ ਐਂਟਰ ਕਰਕੇ ਇਹਨਾਂ ਨੇ ਏ ਕੇ ਸੰਤਾਲੀ ਨਾਲ ਅੰਦਰ ਵੜੇ ਸੀਗੇ। ਇਹਨਾਂ ਨੇ ਜਿਹੜੀ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਸੀਗਾ, ਸੱਤ ਤੋਂ ਅੱਠ ਹਜ਼ਾਰ ਰੁਪਏ ਖੋਹ ਕੀਤਾ ਸੀਗਾ ਤੇ ਨਾਲ ਹੀ ਜਿਹੜੇ ਸੀਗੇ ਇਹ ਮੋਬਾਈਲ ਵੀ ਚਾਰ ਲੁੱਟ ਕੀਤੇ ਸੀਗੇ। ਇਨਵੈਸਟੀਗੇਸ਼ਨ ਦੇ ਵਿੱਚ ਸਾਡੇ ਕੋਲ ਅੱਜ ਇਨਫੋਰਮੇਸ਼ਨ ਸੀਗੀ ਕਿ ਛੇ ਦੇ ਛੇ ਦੋਸ਼ੀ ਜਿਹੜੇ ਨੇ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਹੈ, ਇਹ ਅੱਜ ਇਸ ਏਰੀਆ ਦੇ ਵਿੱਚ ਹੈਗੇ ਨੇ। ਜਦੋਂ ਸਾਡੀ ਪੁਲਿਸ ਪਾਰਟੀ ਮੌਕੇ ਪਰ ਪਹੁੰਚੀ ਤਾਂ ਇਹਨਾਂ ਨੇ ਪੁਲਿਸ ਪਾਰਟੀ ਨੂੰ ਦੇਖ ਕੇ ਸਾਡੇ ਉੱਪਰ ਫਾਇਰ ਕਰ ਦਿੱਤਾ, ਜਿਹਦੇ ਵਿੱਚ ਸਤਵੰਤ ਜਿਹੜਾ ਕਿ ਅੱਗੇ ਬੈਠਾ ਸੀ ਗੱਡੀ ਦੇ ਕੰਡਕਟਰ ਸਾਈਡ ਦੇ ਉੱਪਰ, ਉਹਦੇ ਕੋਲ ਏ ਕੇ ਸੰਤਾਲੀ ਸੀਗੀ। ਜੇ ਜਿਹੜਾ ਨੇ ਫਾਇਰ ਕੀਤਾ ਉਹ ਸਾਡੀ ਪੁਲਿਸ ਪਾਰਟੀ ਦੀ ਜਿਹੜੀ ਕੰਡਕਟਰ ਸਾਈਡ ਗੱਡੀ ਦੇ ਉੱਪਰ ਬਲੈਰੋ ਕੈਂਪਰ ਜਿਹੜੀ ਸਰਕਾਰੀ ਗੱਡੀ ਉਹਦੇ ਉੱਪਰ ਲੱਗਿਆ। ਰਿਟੈਲੀਏਸ਼ਨ ਦੇ ਵਿੱਚ ਅਸੀਂ ਦੋ ਫਾਇਰ ਕੀਤੇ, ਜਿਹੜੇ ਇੱਕ ਫਾਇਰ ਜਿਹੜਾ ਗੱਡੀ ਦੀ ਬਾਰੀ ਦੇ ਵਿੱਚ ਲੱਗਾ, ਸੈਕੰਡ ਫਾਇਰ ਜਿਹੜਾ ਸਤਵੰਤ ਦੀ ਖੱਬੀ ਲੱਤ ਦੇ ਵਿੱਚ ਲੱਗਿਆ।
ਲੁੱਟ ਦੀ ਵਾਰਦਾਤ ਨੂੰ ਅੰਜਾਮ ਦੇਣ ਦੇ ਮਾਸਟਰਮਾਈਂਡ ਸੁਨੀਲ ਤੇ ਗੁਰਦੀਪ ਨੇ, ਜੋ ਭਾਰਤੀ ਫੌਜ ਦੇ ਵਿੱਚ ਤਾਇਨਾਤ ਨੇ। ਸੁਨੀਲ ਨੇ ਆਪਣੀ ਯੂਨਿਟ ਦੇ ਵਿੱਚੋਂ ਫੌਜ ਦੀ ਏ ਕੇ ਸੰਤਾਲੀ ਗਨ ਚੋਰੀ ਕੀਤੀ। ਗੁਰਦੀਪ ਅਤੇ ਚਾਰ ਹੋਰ ਸਾਥੀਆਂ ਦੇ ਨਾਲ ਮਿਲ ਕੇ ਗ੍ਰੀਨ ਹੋਟਲ ਦੇ ਵਿੱਚ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਸੀ।
ਮੈਂ ਇਸ ਵੇਲੇ ਬਠਿੰਡਾ ਦੇ ਭੁੱਚੋ ਮੰਡੀ ਦੇ ਵਿੱਚ ਆ ਤੇ ਭੁੱਚੋ ਮੰਡੀ ਦੇ ਵਿੱਚ ਪੁਲਿਸ ਅਤੇ ਬਦਮਾਸ਼ਾਂ ਦੇ ਵਿੱਚ ਐਨਕਾਊਂਟਰ ਹੋਇਆ। ਇੱਕ ਵਾਰ ਤਸਵੀਰਾਂ ਵੇਖ ਲਓ ਕਿ ਤਸਵੀਰਾਂ ਦੇ ਵਿੱਚ ਇਹ ਉਹੀ ਉਹੀ ਏ ਕੇ ਸੰਤਾਲੀ ਹੈ ਜਿਸ ਦੇ ਨਾਲ ਕੁਝ ਦਿਨ ਪਹਿਲਾਂ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਸੀ। ਸੀਸੀਟੀਵੀ ਦੇ ਵਿੱਚ ਵੀ ਇਹ ਏ ਕੇ ਸੰਤਾਲੀ ਨਜ਼ਰ ਆ ਰਹੀ ਸੀ। ਪੰਜ ਲੋਕ ਫਿਲਹਾਲ ਪੁਲਿਸ ਨੇ ਗ੍ਰਿਫਤਾਰ ਕਰ ਲਏ ਨੇ। ਛੇਵਾਂ ਉਹ ਹੈ ਜਿਸ ਦੇ ਗੋਲੀ ਲੱਗੀ ਹੈ, ਜਿਹੜਾ ਜ਼ਖਮੀ ਹੈ, ਜਿਸ ਨੂੰ ਹਸਪੀਟਲ ਦੇ ਵਿੱਚ ਭਰਤੀ ਕਰਵਾ ਦਿੱਤਾ ਹੈ। ਕਿਤੇ ਨਾ ਕਿਤੇ ਜਾ ਕੇ ਇਹ ਉਹ ਵੈਪਨ ਹੈ ਜਿਹੜਾ ਆਰਮੀ ਦਾ ਵੈਪਨ ਸੀਗਾ ਔਰ ਆਰਮੀ ਦੇ ਵਿੱਚ ਦੋ ਨੌਜਵਾਨ ਸੀਗੇ ਜਿਨ੍ਹਾਂ ਨੇ ਇਸ ਪੂਰੀ ਵਾਰਦਾਤ ਨੂੰ ਅੰਜਾਮ ਦਿੱਤਾ।
ਭਾਵੇਂ ਬਦਮਾਸ਼ ਲਗਾਤਾਰ ਪੰਜਾਬ ਦੇ ਵਿੱਚ ਲੁੱਟ ਦੀਆਂ ਵਾਰਦਾਤਾਂ ਨੂੰ ਅੰਜਾਮ ਦੇ ਰਹੇ ਨੇ, ਪਰ punjab police ਬਦਮਾਸ਼ਾਂ ਤੋਂ ਦੋ ਕਦਮ ਅੱਗੇ ਚੱਲ ਰਹੀ ਹੈ ਤੇ ਪੁਲਿਸ ਨੇ ਇਹਨਾਂ ਮੁਲਜ਼ਮਾਂ ਦੀ ਪੈੜ ਨੱਪ ਕੇ ਭੁੱਚੋ ਦੇ ਵਿੱਚ ਇਹਨਾਂ ਦਾ ਇਨਕਾਊਂਟਰ ਕਰ ਦਿੱਤਾ। ਬਠਿੰਡਾ ਤੋਂ ਸੂਰਜ ਭਾਨ, news eighteen.